ਲੈ, ਮਾਂ ਲੋਕਾਂ ਦੀਆਂ ਕੋਠੀਆਂ 'ਚ ਪੋਚੇ ਮਾਰਦੀ ਫਿਰਦੀ ਐ। ਤੇਰੀ ਆਕੜ ਐ ਆ ਜਿਵੇਂ ਮਾਂ ਡੀਸੀ ਲੱਗੀ ਐ।
ਮਾਸੜ ਜੀ, ਮੈਂ ਤੁਹਾਨੂੰ ਪਹਿਲੇ ਵੀ ਕਿਹਾ, ਮੰਮੀ ਨਾਲ ਤਮੀਜ਼ ਨਾਲ ਬੋਲੋ, ਮੰਮੀ ਤੁਹਾਡੇ ਤੋਂ ਵੱਡੇ ਨੇ।
ਠੀਕ ਆ ਭੈਣੇ, ਇੱਕ ਗੱਲ ਸਮਝ ਲੈ, ਜੇ ਤੂੰ ਮੇਰੇ ਪੈਸਿਆਂ ਦਾ ਹੱਲ ਨਾ ਕੀਤਾ ਨਾ, ਤਾਂ ਮੇਰਾ ਘਰ ਖਰਾਬ ਹੋ ਜਾਣਾ। ਤੈਨੂੰ ਤਾਂ ਤੇਰੇ ਜੀਜੇ ਦਾ ਪਤਾ ਹੀ ਹੈ, ਨਾ ਤਾਂ ਉਹ ਬੋਲਣ ਲੱਗੇ ਦੇਖਦਾ ਹੈ, ਨਾ ਕੁੱਟਣ ਲੱਗੇ ਦੇਖਦਾ ਹੈ।
ਤੂੰ ਉੱਪਰ ਚੱਲ ਜਾਣਾ ਸੀ, ਉਹਨਾਂ ਨੂੰ ਕਹਿਣਾ ਸੀ ਵੀ ਜੋ ਵੀ ਗੱਲ ਕਰਨੀ ਆ ਹੌਲੀ ਕਰੋ, ਨੀਚੇ ਆਵਾਜ਼ ਨਹੀਂ ਆਉਣੀ ਚਾਹੀਦੀ ਤੁਹਾਡੀ।
ਯਾਰ, ਤੂੰ ਬਾਰ-ਬਾਰ ਜੀ ਆ ਗੱਲ ਕਹਿ ਕੇ ਨਾ ਮੇਰੇ ਹੌਲ ਜੇ ਨਾ ਪਾ। ਇੰਨੇ ਰਿਸ਼ਤੇਦਾਰ ਨਹੀਂ ਚੰਗੇ ਹੁੰਦੇ ਜਿੰਨਾ ਚੰਗਾ ਤੂੰ ਸਾਡਾ ਕਿਰਾਏਦਾਰ ਆ।
ਕੱਲੇ ਪਾਣੀ ਪੀਣ ਨਾਲ ਵੀ ਕਿਸੇ ਨੂੰ ਨੀਂਦ ਆਈ ਹੈ?
ਨਾ ਆਰਵ, ਵੱਡਿਆਂ ਨੂੰ ਲੈ ਕੇ ਨਾ ਇੰਨੀਆਂ ਗਲਤ ਫਹਿਮੀਆਂ ਆਪਣੇ ਦਿਮਾਗ 'ਚ ਨਹੀਂ ਪੁੱਤਰ ਬਿਠਾਈ ਦੀਆਂ। ਉਹ ਇੱਕ ਵਕਤ ਸੀਗਾ ਜਿਹੜਾ ਨਿਕਲ ਗਿਆ।
ਮੰਮੀ, ਲੱਗਦਾ ਦੁਨੀਆ ਦੇ ਨਾਲ ਨਾਲ ਨਾ ਰੱਬ ਵੀ ਸਾਡੇ ਨਾਲ ਰੁੱਸਿਆ ਹੋਇਆ ਹੈ।
ਮਹੀਨੇ ਤੋਂ ਨਾ ਪੰਜ ਦਿਨ ਉੱਪਰ ਹੋ ਗਏ ਮੈਨੂੰ ਰੁਪਾਲੀ ਵੱਲ ਕੰਮ ਕਰਦਿਆਂ। ਅੱਜ ਉਹਨੂੰ ਕਹਿੰਨੀ ਆ ਕਿ ਦੀਦੀ, ਮੈਨੂੰ ਪੈਸੇ ਦੇ ਦਿਓ, ਮੰਜਾ ਤੇ ਬਣਵਾਵਾਂ। ਵਿਚਾਰੇ ਬੱਚੇ ਵੀ ਚੂਹ ਨਹੀਂ ਕਰਦੇ, ਐਡਜਸਟ ਕਰੀ ਜਾਂਦੇ ਨੇ।
ਹੋਰ ਜੈਸਮੀਨ, ਕੀ ਹਾਲ ਚਾਲ ਨੇ? ਜੇ ਮਹੀਨੇ ਤੋਂ ਇੱਕ ਘਰ ਨੂੰ ਹੋ ਗਿਆ ਤਾਂ ਦੂਜੇ ਘਰਾਂ ਨੂੰ ਵੀ ਤਾਂ ਮਹੀਨਾ ਹੋ ਹੀ ਗਿਆ ਉਹ। ਇੱਕ ਥਾਂ ਤੋਂ ਬਜਾਏ ਅੱਜ ਸਾਰੇ ਘਰਾਂ ਤੋਂ ਪੈਸੇ ਫੜ ਲਾ।
ਲੈ ਦੀਦੀ, ਗੱਲ ਸੁਣ ਨਹੀਂ ਲਈ ਫਿਰ ਤੁਸੀਂ ਵੀ। ਕੋਈ ਨਾ, ਮੈਂ ਨਾ ਅੱਜ ਪੈਸੇ ਦਾ ਹਿੱਲਾ ਕਰਕੇ ਹੀ ਆਵਾਂਗੀ, ਤੁਸੀਂ ਬੈਠੋ ਤਾਂ ਸਹੀ।
ਕਿੱਦਾਂ ਜੈਸਮੀਨ, ਕਿਰਾਏ ਕਰੂਏ ਦਾ ਯਾਰ ਕੋਈ ਹੱਲ ਕਰ ਦੇ, ਬਾਰ-ਬਾਰ ਗੇੜੇ ਮਾਰਦੇ ਚੰਗੇ ਨਹੀਂ ਲੱਗਦੇ।
ਦੀਦੀ, ਮੈਂ ਕਿਹੜਾ ਚਾਹੁੰਦੀ ਹਾਂ ਕਿ ਤੁਸੀਂ ਬਾਰ-ਬਾਰ ਮੇਰੇ ਵੱਲ ਗੇੜੇ ਮਾਰੋ। ਕੋਈ ਨਾ, ਸ਼ਾਮ ਤੱਕ ਮੈਨੂੰ ਪੈਸੇ ਮਿਲ ਜਾਣੇ ਨੇ, ਮੈਂ ਤੁਹਾਨੂੰ ਦੇ ਕੇ ਆਵਾਂਗੀ।
ਇਹ ਨਾ ਹੋਵੇ ਤੂੰ ਸ਼ਾਮ ਨੂੰ ਹਜ਼ਾਰ ਪੰਦਰਾਂ ਸੌ ਮੇਰੇ ਮੱਥੇ ਮਾਰੇ। ਮੈਨੂੰ ਪਿਛਲੇ ਮਹੀਨੇ ਦਾ ਵੀ ਤਿੰਨ ਹਜ਼ਾਰ ਤੇ ਆਹ ਮਹੀਨੇ ਦਾ ਐਡਵਾਂਸ ਵੀ ਤਿੰਨ ਹਜ਼ਾਰ, ਕੁੱਲ ਮਿਲਾ ਕੇ ਛੇ ਹਜ਼ਾਰ ਰੁਪਈਆ ਚਾਹੀਦਾ ਸ਼ਾਮ ਨੂੰ। ਕਿੱਥੇ ਖੋ ਗਈ? ਅਸੀਂ ਵੀ ਬਾਰ-ਬਾਰ ਆਉਂਦੇ ਚੰਗੇ ਨਹੀਂ ਲੱਗਦੇ। ਛੇ ਹਜ਼ਾਰ ਸਾਨੂੰ ਪੂਰਾ ਦਈ ਇਸ ਵਾਰ, ਨਹੀਂ ਤਾਂ ਆਪਣਾ ਕਿਤੇ ਹੋਰ ਹੀਲਾ ਕਰ ਲਈ।
ਨਾ ਨਾ ਦੀਦੀ, ਇੱਦਾਂ ਨਾ ਕਹੋ। ਰੱਬ ਨੇ ਤਾਂ ਪਤਾ ਨਹੀਂ ਮੈਨੂੰ ਕਿਹੜੀ ਸਜ਼ਾ ਦਿੱਤੀ ਹੋਈ ਹੈ, ਮੈਨੂੰ ਪਹਿਲੇ ਹੀ ਘਰੋਂ ਕੱਢ ਕੇ। ਜੇ ਮੈਂ ਇੱਥੋਂ ਵੀ ਚਲੀ ਗਈ ਤੇ ਕਿੱਥੇ ਜਾਵਾਂਗੀ?
ਜੈਸਮੀਨ, ਮੇਰਾ ਕਿਹੜਾ ਮਨ ਕਰਦਾ ਵੀ ਤੁਹਾਨੂੰ ਮੈਂ ਇੱਥੋਂ ਕੱਢਾਂ। ਜੇ ਤੁਸੀਂ ਕਿਰਾਇਆ ਟਾਈਮ ਸਿਰ ਦੋ ਤਾਂ ਅਸੀਂ ਕਾਹਨੂੰ ਕੱਢੀਏ ਤੁਹਾਨੂੰ? ਤੇ ਨਾਲੇ ਸਾਡਾ ਕੋਈ ਸਿਸਟਮ ਬਣਿਆ ਹੋਇਆ, ਟਾਈਮ ਸਿਰ ਸਾਨੂੰ ਕਿਰਾਇਆ ਦਿਓ।
ਦੀਦੀ, ਬਹੁਤ ਗਲਤ ਗੱਲ ਆ। ਤੁਸੀਂ ਆਪਣੇ ਕਿਰਾਏ ਦੀ ਗੱਲ ਤਾਂ ਇਹਨਾਂ ਨਾਲ ਕਰ ਲਈ, ਪਰ ਮੈਨੂੰ ਉਹਨਾਂ ਨਾਲ ਕੀ ਦਿੱਕਤ ਆ, ਉਹ ਤਾਂ ਤੁਸੀਂ ਗੱਲ ਕੀਤੀ ਨਹੀਂ।
ਕਰਦੀ ਆ ਭਰਾਵਾ, ਕਰਦੀ ਆ। ਤੇਰਾ ਕੀ ਮਨ ਕਰਦਾ ਵੀ ਮੈਂ ਉਹਨੂੰ ਟੁੱਟ ਕੇ ਪੈ ਜਾ? ਕਰੂੰਗੀ ਗੱਲ ਹੁਣ। ਹਾਂ ਬਈ ਜੈਸਮੀਨ, ਇੱਕ ਤਾਂ ਆਪਾਂ ਕਿਰਾਇਆ ਨਹੀਂ ਦੇ ਰਹੇ, ਇੱਕ ਦੂਸਰੇ ਕਿਰਾਏਦਾਰਾਂ ਨੂੰ ਆਪਾਂ ਡਿਸਟਰਬ ਕਰਦੇ ਪਏ ਆ।
ਪ੍ਰਿੰਸੀਪਲ ਜੀ, ਤੁਸੀਂ ਤਾਂ ਬੜੀ ਜਲਦੀ ਸ਼ਿਕਾਇਤ ਕਰਤੀ ਦੀਦੀ ਨੂੰ ਕਿ ਅਸੀਂ ਤੁਹਾਨੂੰ ਤੰਗ ਕਰ ਰਹੇ ਹਾਂ। ਮੈਨੂੰ ਇੱਕ ਗੱਲ ਦਾ ਜਵਾਬ ਦੇਵੋ, ਕਿਰਾਏ ਤੇ ਤੁਸੀਂ ਵੀ ਰਹਿ ਰਹੇ ਹੋ ਤੇ ਅਸੀਂ ਵੀ। ਕਿਰਾਏ ਤੇ ਰਹਿਣਾ ਸ਼ੌਂਕ ਹੈ ਕਿਸੇ ਦਾ ਕਿ ਮਜਬੂਰੀ?
ਸ਼ੌਂਕ ਤੇ ਕਿਹੜਾ ਕੋਈ ਕਿਰਾਏ ਤੇ ਰਹਿੰਦਾ?
ਸਾਰਿਆਂ ਦੀ ਮਜਬੂਰੀ ਹੁੰਦੀ ਕੋਈ ਨਾ ਕੋਈ।
ਜੇ ਕਿਰਾਏ 'ਤੇ ਰਹਿਣਾ ਭਾਜੀ ਮਜਬੂਰੀ ਹੈ, ਤੇ ਇਹ ਵੀ ਗੱਲ ਤਾਂ ਫਿਰ ਕਿਰਾਏਦਾਰ ਸਮਝ ਸਕਦਾ ਨਾ। ਜੇ ਦੂਜਾ ਕਿਰਾਏਦਾਰ ਉਹਦੇ ਕੋਲ ਕੁਝ ਮੰਗਣ ਆ ਰਿਹਾ ਤੇ ਉਹਦੀ ਮਜਬੂਰੀ ਹੋਏਗੀ।
ਜੇ ਅਗਲੇ ਕਿਰਾਏ ਤੇ ਬੈਠਣਾ ਅਗਲੇ ਦੀ ਮਜਬੂਰੀ ਆ, ਉੱਤੋਂ ਤੁਸੀਂ ਉਹਨੂੰ ਤੰਗ ਪਰੇਸ਼ਾਨ ਕਰ ਰਹੇ ਹੋ। ਕਦੇ ਉਹਨੂੰ ਦੁੱਧ ਦੇ ਦੇ, ਲੱਸੀ ਦੇ ਦੇ, ਪਾਣੀ ਦੇ ਦੇ, ਇਹ ਵੀ ਕੋਈ ਗੱਲ ਆ ਗਈ? ਅਗਲਾ ਤਾਂ ਪਹਿਲਾਂ ਹੀ ਮਜਬੂਰ ਆ, ਤੁਸੀਂ ਉਹਨੂੰ ਸਮਾਨ ਮੰਗ ਮੰਗ ਕੇ ਹੋਰ ਤੰਗ ਕੀਤਾ ਹੋਇਆ।
ਚਲੋ ਖਾਣ ਪੀਣ ਦੀ ਤਾਂ ਕੋਈ ਗੱਲ ਨਹੀਂ, ਵੈਸੇ ਵੀ ਸਾਡੇ ਕੋਲ ਚੀਜ਼ ਬਚ ਹੀ ਜਾਂਦੀ ਆ, ਪਰ ਤੁਹਾਡੇ ਨਿਆਣੇ ਜਿਹੜੇ ਘੰਟਾ ਘੰਟਾ ਟੀ ਵੀ ਦੇਖਦੇ ਰਹਿੰਦੇ, ਬਿਜਲੀ ਦੇ ਇੱਕ ਯੂਨਿਟ ਦਾ ਬਿੱਲ ਪਤਾ ਕਿੰਨਾ ਪੈਂਦਾ ਸਾਨੂੰ?
ਕੋਈ ਗੱਲ ਨਹੀਂ ਭਾਜੀ, ਮੈਂ ਆਪਣੇ ਬੱਚਿਆਂ ਨੂੰ ਸਮਝਾ ਦਾਂਗੀ ਕਿ ਤੁਹਾਡੇ ਕਮਰੇ 'ਚ ਬਹਿ ਕੇ ਟੀ ਵੀ ਨਾ ਦੇਖਣ, ਨਾ ਹੀ ਕੁਝ ਖਾਣ ਨੂੰ ਮੰਗਣ। ਜੇ ਦੁਬਾਰਾ ਵੀ ਆਉਂਦੇ ਨੇ ਨਾ ਤੇ ਤੁਸੀਂ ਮੈਨੂੰ ਕਹਿਣਾ, ਦੁਬਾਰਾ ਆਉਣਗੇ ਨਾ ਤੇ ਮੈਂ ਆਪੇ ਝਿੜਕਾਂਗੀ, ਤੁਸੀਂ ਨਾ ਕੁਛ ਕਹਿਓ ਉਹਨਾਂ ਨੂੰ।
ਹੂੰ ਇਹ ਤਾਂ ਠੀਕ ਆ। ਉੱਤੋਂ ਤੁਹਾਡਾ ਛੋਟਾ ਮੁੰਡਾ, ਸਾਡੇ ਘਰੇ ਐਡਾ ਵੱਡਾ ਟੀ ਵੀ ਸੀਗਾ, ਇਹ ਤਾਂ ਕੁਛ ਵੀ ਨਹੀਂ। ਨਾਲੇ ਤੁਹਾਡੇ ਘਰੇ ਕੂਲਰ ਲੱਗਾ, ਸਾਡੇ ਘਰੇ ਤਾਂ ਏ ਸੀ ਲੱਗਾ, ਫਿਰ ਸਾਡੇ ਕੋਲ ਕੀ ਕਰਨ ਆਉਂਦਾ? ਨਾਲੇ ਅਗਲਾ ਮੇਰੇ ਬੱਚਿਆਂ ਨੂੰ ਕਹਿੰਦਾ ਵੀ ਤੁਹਾਡੇ ਡੈਡੀ ਕੋਲ ਐਕਟਿਵਾ ਆ, ਉਹ ਵੀ ਬਿਜਲੀ ਵਾਲੀ। ਮੇਰੇ ਚਾਚੇ ਕੋਲ ਤਾਂ ਕਹਿੰਦਾ ਗੱਡੀ ਸੀ, ਅਸੀਂ ਗੱਡੀਆਂ 'ਚ ਘੁੰਮਦੇ ਹੁੰਦੇ ਸੀਗੇ। ਇਹੋ ਜਿਹੇ ਐਸ਼ੋ ਆਰਾਮ 'ਚ ਪਾਲੇ ਹੋਏ ਬੱਚੇ ਨਾ ਇੱਦਾਂ ਦੀ ਜਗ੍ਹਾ 'ਚ ਐਡਜਸਟ ਨਹੀਂ ਕਰਦੇ।
ਨਹੀਂ ਭਾਜੀ, ਜੇ ਆਪਾਂ ਬੱਚਿਆਂ ਨੂੰ ਐਸ਼ ਦੇ ਸਕਦੇ ਹਾਂ ਨਾ, ਤੇ ਇਹੋ ਜਿਹੇ ਹਾਲਾਤਾਂ ਵਿੱਚ ਰਹਿਣਾ ਵੀ ਅਸੀਂ ਵੀ ਸਿਖਾਉਣਾ।
ਚਾਹੇ ਤੂੰ ਆਪਣੇ ਬੱਚਿਆਂ ਨੂੰ ਝਿੜਕ, ਚਾਹੇ ਉਹਨਾਂ ਦੇ ਕੰਨ ਤੇ ਲਾ, ਚਾਹੇ ਉਹਨਾਂ ਦੇ ਕੰਨ ਖਿੱਚ, ਪਰ ਕਿਸੇ ਦੇ ਬੱਚਿਆਂ ਨੂੰ ਜਾ ਕੇ ਭੜਕਾਵੇ ਨਾ ਤੇ ਨਾ ਹੀ ਉਹਨਾਂ ਨੂੰ ਗਲਤ ਮੱਤਾਂ ਦੇਣ ਉਹ, ਇਹ ਤੈਂ ਦੇਖਣਾ।
ਦੀਦੀ, ਜਿੰਨਾ ਬੱਚਿਆਂ ਨੂੰ ਸਵੇਰੇ ਉੱਠ ਕੇ ਦੁੱਧ ਦਾ ਗਲਾਸ ਮਿਲੇ, ਸਕੂਲ ਉਹ ਗੱਡੀਆਂ 'ਚ ਜਾਣ, ਵੰਨ ਸਵੰਨਾ ਕੱਪੜਾ ਪਾਉਣ, ਮੂੰਹੋਂ ਗੱਲ ਬਾਅਦ 'ਚੋਂ ਕਹਿਣ, ਪਹਿਲੇ ਪੂਰੇ ਹੋ ਜਾਵੇ, ਤੇ ਉਹਨਾਂ ਵਾਸਤੇ ਇਹ ਸਭ ਕੁਛ ਐਡਜਸਟ ਕਰਨਾ ਤਾਂ ਔਖਾ ਹੀ ਹੈ ਨਾ। ਜੇ ਇੱਕ ਬੱਚਾ ਆਪਣੀ ਖੁਸ਼ੀ ਦੂਜੇ ਬੱਚੇ ਨੂੰ ਦੱਸਦਾ ਪਿਆ ਤੇ ਦੀਦੀ, ਇਹਦੇ 'ਚ ਭੜਕਾਉਣ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ। ਭਾਜੀ, ਮੇਰੇ ਬੱਚਿਆਂ ਦੇ ਸੁਪਨੇ ਨਾ ਬਹੁਤ ਵੱਡੇ ਸੀਗੇ, ਉਹਨਾਂ ਦਾ ਸੁਪਨਾ ਨਾ ਇੱਕੋ ਦਮ ਟੁੱਟ ਗਿਆ। ਤੁਸੀਂ ਇਹ ਦੇਖ ਲਓ ਕਿ ਮਾਂ ਦੇ ਮੂੰਹ ਨੂੰ ਨਾ ਉਹ ਐਡਜਸਟ ਕਰੀ ਜਾਂਦੇ ਪਏ ਨੇ।
ਚਲੋ ਮੈਂ ਤੁਹਾਡੀ ਗੱਲ ਨਾਲ ਸਹਿਮਤ ਆ। ਹੁਣ ਮੇਰਾ ਮੁੰਡਾ ਕੱਲ੍ਹ ਦਾ ਜਿੱਦ ਕਰੀ ਬੈਠਾ, ਪਾਪਾ ਗੱਡੀ ਨਵੀਂ ਨਾ ਸਹੀ, ਪੁਰਾਣੀ ਲੈ ਲਓ। ਹੁਣ ਤੁਸੀਂ ਦੱਸੋ, ਕਿਰਾਏ 'ਤੇ ਰਹਿਣ ਵਾਲਾ ਬੰਦਾ ਇੱਕ ਗੱਡੀ ਕਿੱਥੋਂ ਲੈ ਸਕਦਾ ਆ?
ਮੇਰੇ ਛੋਟੇ ਮੁੰਡੇ ਨੂੰ ਨਾ ਭਾਜੀ ਗੱਡੀਆਂ ਦਾ ਬਹੁਤ ਹੀ ਸ਼ੌਂਕ ਹੈ। ਉਹ ਮੈਨੂੰ ਹਮੇਸ਼ਾ ਇੱਕੋ ਹੀ ਗੱਲ ਕਹਿੰਦਾ, ਮੰਮੀ ਜਦੋਂ ਮੈਂ ਵੱਡਾ ਹੋ ਗਿਆ ਨਾ, ਤੁਹਾਨੂੰ ਸਨਰੂਫ ਵਾਲੀ ਗੱਡੀ 'ਚ ਘੁਮਾਵਾਂਗਾ, ਥਾਰ 'ਚ ਘੁਮਾਵਾਂਗਾ, ਵੱਡੀ ਸਾਰੀ ਗੱਡੀ ਲੈ ਕੇ ਆਵਾਂਗਾ ਤੁਹਾਡੇ ਵਾਸਤੇ। ਤੇ ਉਸ ਬੱਚੇ ਦਾ ਸੁਪਨਾ ਇੱਕੋ ਦਮ ਟੁੱਟ ਜੇ, ਬਹੁਤ ਵੱਡੀ ਗੱਲ ਹੈ ਭਾਜੀ।
ਚਲੋ ਫਿਰ ਵੀ ਤੁਹਾਡੇ ਬੱਚੇ ਦੇ ਸੁਪਨੇ ਅਲੱਗ ਆ ਅਤੇ ਮੇਰੇ ਬੱਚਿਆਂ ਦੇ ਅਲੱਗ ਆ। ਤੁਸੀਂ ਆਪਣੇ ਬੱਚਿਆਂ ਨੂੰ ਮੇਰੇ ਬੱਚੇ ਤੋਂ ਦੂਰ ਹੀ ਰੱਖੋ, ਇਹੀ ਠੀਕ ਆ।
ਇੱਕ ਗੱਲ ਦੱਸ ਜੈਸਮੀਨ ਮੈਨੂੰ, ਕਿਰਾਇਆ ਤੁਹਾਡੇ ਤੋਂ ਦਿੱਤਾ ਨਹੀਂ ਜਾਂਦਾ, ਬੱਚੇ ਤੁਹਾਡੇ ਰੋਜ਼ਾਨਾ ਸਕੂਲ ਜਾ ਰਹੇ ਨੇ, ਕੀ ਗੱਲ ਫੀਸ ਐਡਵਾਂਸ 'ਚ ਹੀ ਸਾਲ ਦੀ ਜਮ੍ਹਾਂ ਕਰਾਤੀ ਸੀ?
ਨਾ ਦੀਦੀ, ਜਿੱਥੇ ਮੈਂ ਮੇਰੇ ਚਲੋ।
ਨਾ ਦੀਦੀ, ਜਿੱਥੇ ਮੇਰੇ ਬੱਚੇ ਪਹਿਲੇ ਸਕੂਲ ਜਾਂਦੇ ਸੀ ਨਾ, ਉੱਥੇ ਇੱਕ ਬੱਚੇ ਦੀ ਫੀਸ ਹੀ ਤਿੰਨ ਹਜ਼ਾਰ ਰੁਪਇਆ ਜਾਂਦੀ ਸੀ। ਆਹ ਤਾਂ ਮੈਂ ਗਲੀ ਵਿੱਚ ਸਕੂਲ ਹੈ ਨਾ ਜਿਹੜਾ, ਉੱਥੇ ਬੱਚੇ ਪਾਏ ਹੋਏ ਨੇ, ਜਿੱਥੇ ਫੀਸ ਠੀਕ ਠਾਕ ਹੀ ਹੈ। ਉਹਨਾਂ ਨਾਲ ਮੈਂ ਗੱਲ ਕੀਤੀ ਹੋਈ ਹੈ, ਜਦੋਂ ਮੈਨੂੰ ਪੈਸੇ ਮਿਲਣਗੇ ਤੁਹਾਨੂੰ ਮੈਂ ਦੇ ਦਾਂਗੀ। ਬੱਚਿਆਂ ਦੇ ਦੀਦੀ ਇੰਨੇ ਸੁਪਨੇ ਟੁੱਟ ਗਏ ਨੇ, ਪਰ ਹੁਣ ਨਾ ਮੈਂ ਪੜ੍ਹਾਈ ਵਾਲਾ ਸੁਪਨਾ ਨਹੀਂ ਤੋੜਨਾ ਚਾਹੁੰਦੀ।
ਨਾਲੇ ਤੁਹਾਡੇ ਬੱਚੇ ਤਾਂ ਆਪਣੇ ਚਾਚੇ ਦੀ ਬੜੀ ਸਿਫਤਾਂ ਕਰਦੇ ਆ, ਜੇ ਇੰਨਾ ਹੀ ਆ ਤਾਂ ਆਪਣੇ ਦਿਓਰ ਤੋਂ ਥੋੜੀ ਹੈਲਪ ਮੰਗ ਲਓ।
ਮੇਰਾ ਦਿਓਰ ਚਾਵੇ ਨਾ ਭਾਜੀ, ਮੈਨੂੰ ਵਧੀਆ ਪੋਸ਼ਨ ਦਵਾ ਸਕਦਾ ਵੈ, ਮੇਰਾ ਸਾਰੇ ਘਰ ਦਾ ਰਾਸ਼ਨ ਦਾ ਖਰਚਾ ਵੀ ਚੱਕ ਸਕਦਾ ਵੈ, ਮੇਰੇ ਬੱਚਿਆਂ ਦੀ ਸਕੂਲ ਦੀ ਫੀਸ ਵੀ ਭਰ ਸਕਦਾ ਵੈ, ਪਰ ਇਹ ਸਭ ਕੁਝ ਕਰਨ ਨਾਲ ਨਾ ਉਹਦਾ ਆਪਦਾ ਘਰ ਖਰਾਬ ਹੁੰਦਾ ਵੈ, ਜੋ ਮੈਂ ਨਹੀਂ ਚਾਹੁੰਦੀ ਹੋਵੇ। ਉਹ ਤਾਂ ਭਾਜੀ ਮੈਨੂੰ ਕਹਿੰਦਾ ਹੀ ਹੈ ਕਿ ਭਾਬੀ ਤੂੰ ਵਾਪਸ ਆ ਇਸ ਘਰ 'ਚ, ਮੈਂ ਵੇਖਦਾ ਵਾਂ ਤੈਨੂੰ ਕੌਣ ਕੱਢਦਾ ਵੈ। ਪਰ ਉਹਦੀ ਜਨਾਨੀ ਦਾ ਸੁਭਾਅ ਨਾ ਭਾਜੀ ਕੁਝ ਇੱਦਾਂ ਦਾ ਹੀ ਹੈ। ਉਹ ਕਹਿੰਦੀ ਹੈ ਜੇ ਤੂੰ ਮੇਰੇ ਘਰ ਵਾਲੇ ਕੋਲ ਮਦਦ ਮੰਗੀ ਤੇ ਮੈਂ ਆਪਣੇ ਬੱਚੇ ਇੱਥੇ ਛੱਡ ਕੇ ਤੇ ਮੈਂ ਪੇਕੇ ਚਲ ਜਾਣਾ। ਮੈਂ ਨਹੀਂ ਚਾਹੁੰਦੀ ਕਿ ਮੇਰੇ ਕਰਕੇ ਮੇਰੇ ਦਿਓਰ ਦਾ ਘਰ ਖਰਾਬ ਹੋਵੇ ਤੇ ਬੱਚਿਆਂ ਦਾ ਫਿਊਚਰ।
ਹਰ ਪਰਿਵਾਰ 'ਚ ਇੱਕ ਬੰਦਾ ਇਦਾਂ ਦਾ ਹੁੰਦਾ ਹੀ ਆ ਜਿਹੜਾ ਆਪਣੇ ਪਰਿਵਾਰ ਦੀ ਖੁਸ਼ੀ ਨਹੀਂ ਦੇਖ ਸਕਦਾ। ਨਾਲੇ ਮੈਨੂੰ ਇੱਕ ਗੱਲ ਦੱਸ ਜੈਸਮੀਨ, ਜਿਹੜੇ ਕੱਲ ਤੁਹਾਡੇ ਤੋਂ ਪੈਸੇ ਮੰਗਣ ਆਏ ਸੀ ਉਹ ਕੌਣ ਸੀ? ਤੁਹਾਨੂੰ ਪਤਾ ਉਹਨਾਂ ਨਾਲ ਇਹਨਾਂ ਨੂੰ ਕਿੰਨੀ ਦਿੱਕਤ ਆਈ ਆ?
ਦੀਦੀ, ਉਹ ਮੇਰੀ ਸਕੀ ਭੈਣ ਤੇ ਜੀਜਾ ਸੀਗਾ। ਜਦੋਂ ਮੇਰਾ ਘਰ ਵਾਲਾ ਬਾਹਰ ਗਿਆ ਸੀ ਨਾ, ਤੇ ਉਹਨਾਂ ਨੂੰ ਪੰਜ ਲੱਖ ਰੁਪਏ ਦਿੱਤਾ ਸੀਗਾ ਤੇ ਬਸ ਉਹੀ ਮੰਗਣ ਆਏ ਸੀਗੇ।
ਮਤਲਬ ਪੈਸੇ ਤਾਂ ਤੁਸੀਂ ਵਾਹਵਾ ਹੀ ਦੇਣੇ ਆ, ਔਖਾ ਹੀ ਲੱਗਦਾ ਤੁਹਾਡਾ।
ਇਸ ਔਖੇ ਟਾਈਮ ਦਾ ਨਾ ਦੀਦੀ ਇੱਕ ਗੱਲ ਪਤਾ ਚੱਲ ਗਈ ਕਿ ਕਰਨਾ ਤਾਂ ਆਪਣੇ ਆਪ ਹੀ ਪੈਣਾ, ਲੋਕੀ ਤਾਂ ਸਿਰਫ ਦਿਲਾਸਾ ਹੀ ਦਿੰਦੇ ਨੇ।
ਚੱਲ ਭੈਣਾ, ਅੱਜ ਸ਼ਾਮ ਤੱਕ ਮੈਨੂੰ ਛੇ ਹਜ਼ਾਰ ਰੁਪਈਆ ਦੇ ਦੀ, ਨਹੀਂ ਤਾਂ ਫਿਰ ਤੂੰ ਆਪਣਾ ਪੋਸ਼ਣ ਕਿਤੇ ਹੋਰ ਦੇਖ ਲਈ।
ਠੀਕ ਹੈ ਦੀਦੀ, ਕੋਈ ਗੱਲ ਨਹੀਂ, ਤਨਖਾਹ ਦੇ ਨਾਲ ਨਾਲ ਨਾ ਮੈਂ ਉਹਨਾਂ ਕੋਲ ਐਡਵਾਂਸ ਮੰਗਣ ਦੀ ਕੋਸ਼ਿਸ਼ ਕਰਾਂਗੀ। ਜੇ ਉਹਨਾਂ ਨੇ ਮੈਨੂੰ ਦੇ ਦਿੱਤਾ ਤਾਂ ਮੈਂ ਪੂਰੇ ਪੈਸੇ ਦੇ ਦਾਂਗੀ ਤੁਹਾਡੇ।
ਨਾਲੇ ਦੇਖੋ, ਹੁਣ ਤੱਕ ਤਾਂ ਕਿਰਾਇਆ ਲੈਣ ਸਿਰਫ ਇਹੀ ਆ ਰਹੇ ਨੇ। ਜੇ ਭਾਜੀ ਆ ਗਿਆ ਨਾ, ਉਹਨਾਂ ਦਾ ਸੁਭਾਅ ਕੁਝ ਹੋਰ ਹੀ ਆ, ਉਹ ਬੋਲਣ ਲੱਗੇ ਬੰਦਾ ਜਨਾਨੀ ਨਹੀਂ ਦੇਖਦੇ।
ਸ਼ੁਕਰ ਆ ਪ੍ਰਿੰਸ, ਤੈਂ ਤੇਰੇ ਭਾਜੀ ਦੀ ਗੱਲ ਛੇੜ ਕੇ ਮੈਨੂੰ ਯਾਦ ਕਰਾ ਦਿੱਤਾ। ਜੈਸਮੀਨ, ਤੇਰੇ ਭਾਜੀ ਨੇ ਲੇਟ ਕਿਰਾਏ ਦੇ ਚੱਕਰ 'ਚ ਤੈਨੂੰ ਛੇ ਸੌ ਰੁਪਈਆ ਜੁਰਮਾਨਾ ਲਾਇਆ। ਉਹ ਇਹਨਾਂ ਚੀਜ਼ਾਂ 'ਚ ਬਹੁਤ ਸਖਤ ਆ।
ਦੀਦੀ, ਕਮਾਲ ਕਰੀ ਜਾਂਦੇ ਪਏ ਹੋ, ਮੇਰੇ ਕੋਲ ਕਮਰੇ ਦਾ ਕਿਰਾਇਆ ਨਹੀਂ ਦਿੱਤਾ ਜਾ ਰਿਹਾ ਤੇ ਤੁਸੀਂ ਪੈਨਲਟੀ ਲਾਈ ਜਾ ਰਹੇ ਹੋ।
ਤੂੰ ਨਾ ਦਿਮਾਗ ਤੇ ਬੋਝ ਨਾ ਪਾ, ਤੂੰ ਪਲੰਟੀ ਨਾ ਦਈ, ਤੇਰੇ ਭਾਜੀ ਨਾਲ ਗੱਲ ਮੈਂ ਕਰ ਲੂੰ, ਫਿਰ ਤੇਰਾ ਇੱਕ ਹੱਲ ਬਣਦਾ। ਤੂੰ ਐਂ ਕਰ, ਸਾਡੇ ਘਰ ਦਾ ਕੰਮ ਕਰ ਦੇ ਇੱਕ ਮਹੀਨੇ ਦਾ। ਜੇ ਤੂੰ ਇੱਕ ਮਹੀਨੇ ਦਾ ਘਰ ਦਾ ਕੰਮ ਸਾਡਾ ਕਰ ਦੇ ਨਾ, ਤੇਰੀਆਂ ਦੋ ਮਹੀਨੇ ਦੀਆਂ ਪਲੰਟੀਆਂ ਮੈਂ ਬਚਾ ਦਾਂਗੀ। ਅੱਜ ਤਾਂ ਮੈਂ ਕੰਮ ਕਰ ਲਿਆ, ਕੱਲ ਨੂੰ ਪਹਿਲੇ ਟਾਈਮ ਆ ਕੇ ਮੇਰਾ ਕੰਮ ਕਰਦੀ।
ਰਾਤ ਮੇਰਾ ਮੁੰਡਾ ਸਹੀ ਕਹਿੰਦਾ ਸੀਗਾ ਕਿ ਇਹ ਦੁਨੀਆ ਕਿੰਨੀ ਦੋਗਲੀ ਹੈ ਨਾ, ਆਪਣੇ ਲਾਲਚ ਵਾਸਤੇ ਕਿਸੇ ਗਰੀਬ ਦੀ ਮਜਬੂਰੀ ਨਹੀਂ ਸਮਝਦੀ।
ਹੀਰਿਆ, ਕੀ ਬਣਿਆ ਤੇਰੇ ਪੈਸਿਆਂ ਦਾ?
ਮੰਮੀ ਪੁੱਛਣਾ, ਕੁਛ ਨਹੀਂ ਬਣਿਆ ਪੈਸਿਆਂ ਦਾ, ਅੱਜ ਬਹੁਤ ਦਿਮਾਗ ਖਰਾਬ ਹੋਇਆ ਪਿਆ।
ਆਪਣੇ ਪੈਸੇ ਦੇ ਕੇ ਤੂੰ ਆਪਣਾ ਹੀ ਦਿਮਾਗ ਖਰਾਬ ਕਰੀ ਫਿਰਦਾ। ਜਿਨ੍ਹਾਂ ਨੂੰ ਪੈਸੇ ਦਿੱਤੇ ਆ ਨਾ, ਉਹਨਾਂ ਦਾ ਦਿਮਾਗ ਖਰਾਬ ਕਰ, ਆਪਣਾ ਨਾ ਖਰਾਬ ਕਰ ਦਿਮਾਗ। ਬਣਿਆ ਕੀ ਆ ਹੀਰਿਆ, ਮੈਨੂੰ ਦੱਸ ਤਾਂ ਸਹੀ, ਕੱਲ ਦੇ ਆਏ ਹੋਏ ਆ ਤੁਸੀਂ।
ਮੰਮੀ ਸੁਆਹ ਬਣਿਆ, ਜੈਸਮੀਨ ਦੀ ਸੱਸ ਕਹਿੰਦੀ ਅਸੀਂ ਉਹਨੂੰ ਘਰੋਂ ਕੱਢਤਾ, ਸਾਡਾ ਉਹਨਾਂ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਮੰਮੀ ਪੈਸਿਆਂ ਦਾ ਕੁਛ ਨਹੀਂ ਬਣਿਆ, ਜੈਸਮੀਨ ਦੇ ਸਹੁਰੇ ਕਹਿੰਦੇ ਵੀ ਸਾਡੇ ਕੋਲ ਇੱਕ ਰੁਪਈਆ ਨਹੀਂ ਹੈਗਾ, ਪੈਸੇ ਆਪਣੇ ਸਮਝ ਲਓ ਡੁੱਬ ਗਏ। ਇਹ ਕਹਿੰਦੀ ਮੈਂ ਆਪਣੀ ਭੈਣ ਨਾਲ ਆਪਣੇ ਹਿਸਾਬ ਨਾਲ ਗੱਲ ਕਰਦੀ ਆ, ਬਣਿਆ ਇਹਦੇ ਕੋਲ ਵੀ ਕੁਛ ਨਹੀਂ।
ਮੈਂ ਤਾਂ ਸੋਚਿਆ ਸੀ ਵੀ ਮੇਰੇ ਇੱਕੋ ਇੱਕ ਨੂੰਹ ਪੁੱਤਰ ਆ, ਵੀ ਮੈਂ ਬੜੇ ਪਿਆਰ ਨਾਲ ਰਹੂੰਗੀ ਉਹਨਾਂ ਦੇ ਨਾਲ। ਮੈਨੂੰ ਕੁੜੀਏ ਹੁਣ ਤੂੰ ਕਪੱਤੀ ਸੱਸ ਬਣਨ ਦੇ ਮਜਬੂਰ ਕਰ ਰਹੀ ਆ।
ਤੁਸੀਂ ਹੈ ਨਾ ਸੱਸ ਨੂੰ ਆਪਣਾ ਰੌਲਾ ਪਾ ਕੇ ਬਹਿ ਜਾਓ, ਮੇਰੇ ਪੈਸੇ ਡੁੱਬੇ ਪਏ ਆ। ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਆਪਣੇ ਯਾਰ ਦੋਸਤ ਨੂੰ ਕੀ ਜਵਾਬ ਦਊਂਗਾ। ਮੇਰੀ ਯਾਰੀ ਦੋਸਤੀ ਇਦਾਂ ਦੀ ਆ, ਮੈਂ ਇੱਕ ਫੋਨ ਕਰਾਂ ਹਨਾ, ਉਹ ਪੰਜ ਦਸ ਲੱਖ ਰੁਪਈਆ ਘਰੇ ਪਹੁੰਚਾ ਦੂਗੇ। ਐਦਾਂ ਤਾਂ ਮੇਰੀ ਯਾਰੀ ਦੋਸਤੀ ਖਰਾਬ ਹੋ ਜੂਗੀ। ਉੱਤੋਂ ਇਹਦੀ ਭੈਣ ਨੇ ਇਹਨੂੰ ਕਹਿ ਦਿੱਤਾ ਕਿ ਮੇਰੇ ਤੋਂ ਤਾਂ ਰੋਟੀ ਖਾਣ ਨੂੰ ਪੈਸੇ ਨਹੀਂ ਹੈਗੇ, ਮੈਂ ਇੰਨੇ ਪੈਸੇ ਕਿੱਥੋਂ ਦੇ ਦੂੰਗੀ।
ਬੈਠ ਨੀ ਇੱਥੇ। ਹਾਂ, ਕਿੱਦਾਂ ਕਰਨਾ ਹੁਣ ਪੈਸਿਆਂ ਦਾ, ਤੂੰ ਦੱਸ।
ਮੰਮੀ, ਤੁਸੀਂ ਦੱਸੋ ਮੈਂ ਕੀ ਕਰ ਸਕਦੀ ਹਾਂ? ਤੁਸੀਂ ਮੈਨੂੰ ਕਿਹਾ ਵੀ ਉਹਦੇ ਸਹੁਰੇ ਜਾਣਾ, ਮੈਂ ਉੱਥੇ ਵੀ ਜਾ ਆਈ ਹਾਂ। ਉੱਥੇ ਜਾ ਕੇ ਪਤਾ ਲੱਗਾ ਵੀ ਜੈਸਮੀਨ ਨੂੰ ਘਰੋਂ ਕੱਢਤਾ। ਮੰਮੀ, ਜਿਸ ਹਾਲਾਤ 'ਚ ਮੈਂ ਜੈਸਮੀਨ ਨੂੰ ਮਿਲੀ ਆ, ਉਸ ਹਾਲਾਤ 'ਚ ਮੈਂ ਪੈਸੇ ਮੰਗਦੀ ਚੰਗੀ ਤਾਂ ਨਹੀਂ ਸੀ ਲੱਗਦੀ, ਪਰ ਫਿਰ ਵੀ ਮੈਂ ਉਹਨੂੰ ਕਹਿ ਦਿੱਤਾ। ਜੇ ਆਪਾਂ ਰੋਜ਼-ਰੋਜ਼ ਇਹੀ ਗੱਲ ਪਿੱਛੇ ਲੜੀ ਜਾਵਾਂਗੇ ਤਾਂ ਆਪਣਾ ਘਰ ਵੀ ਡਿਸਟਰਬ ਹੁੰਦਾ ਹੈ।
ਕਾਕਾ, ਇੱਕ ਕੰਮ ਕਰ, ਇਹਨੂੰ ਕਿਤੇ ਕੰਮ ਤੇ ਲਵਾ। ਅੱਖਾਂ ਕੀ ਕੱਢਦੀ ਪਈ ਆ? ਕੰਮ ਤੇ ਲੱਗ ਤੇ ਆਪਣੀ ਭੈਣ ਦਾ ਕਰਜ਼ਾ ਉਤਾਰ।
ਮੰਮੀ, ਮੈਂ ਕਿੱਦਾਂ ਕੰਮ ਤੇ ਲੱਗ ਜਾ? ਤੁਹਾਨੂੰ ਪਤਾ ਮੈਨੂੰ ਤਾਂ ਬਾਹਰ ਦੀ ਕੋਈ ਨੌਲੇਜ ਨਹੀਂ ਹੈਗੀ।
ਸਾਰਾ ਕੁਛ ਮੈਂ ਹੀ ਬੋਲਾਂ ਇਹਨੂੰ, ਤੂੰ ਵੀ ਮੂੰਹੋਂ ਫੁੱਟ ਲੈ ਕੁਛ।
ਮੰਮੀ ਕੰਮ ਤੇ ਆਹ ਹਾਲਤ ਦੇ ਵਿੱਚ ਸੰਦੀਪ ਤਾਂ ਇਦਾਂ।
ਹੀਰੇ, ਇਹਨੂੰ ਹੋਇਆ ਕੀ ਆ? ਇਹਨੂੰ ਜਵਾਕ ਹੀ ਜੰਮਣਾ ਨਾ, ਇਹਨੇ ਨੋਖਾ ਤਾਂ ਜਵਾਕ ਜੰਮਣਾ ਨਹੀਂ ਹੈਗਾ ਕੋਈ।
ਮੰਮੀ, ਕੀ ਗੱਲ ਕਰਦੇ ਪਏ ਹੋ? ਆਹ ਜਵਾਕ ਪਾਉਣ ਲਈ ਮੈਂ ਕਿੱਥੇ ਕਿੱਥੇ ਨੱਕ ਰਗੜੇ ਆ, ਤੇ ਹੁਣ ਤੁਸੀਂ ਕਹਿੰਦੇ ਪਏ ਹੋ ਵੀ ਤੂੰ ਅਨੋਖਾ ਜਵਾਕ ਜੰਮਣਾ।
ਮੰਮੀ ਇਹ ਗੱਲ ਤਾਂ ਸੰਦੀਪ ਦੀ ਸਹੀ ਆ, ਤੁਸੀਂ ਆਪੇ ਤਾਂ ਸਾਨੂੰ ਡਾਕਟਰਾਂ ਕੋਲ ਭੇਜਦੇ ਹੁੰਦੇ ਸੀ।
ਠੀਕ ਆ ਫੇਰ, ਜੇ ਤੂੰ ਇਹਨੂੰ ਨਹੀਂ ਕੰਮ ਤੇ ਲਵਾਉਣਾ ਨਾ, ਤੇ ਮੇਰਾ ਜਿਹੜਾ ਪੰਜ ਲੱਖ ਆ ਉਹ ਮੈਨੂੰ ਮੋੜ ਦੇ ਮੇਰਾ।
ਹਾਂ, ਤੈਨੂੰ ਕੀ ਹੋਇਆ? ਜਾ ਅੰਦਰ ਜਾ ਕੇ ਆਰਾਮ ਕਰ ਲਾ।
ਆਰਾਮ ਤਾਂ ਮੈਂ ਕਰ ਲੂੰਗੀ, ਪਹਿਲਾਂ ਮੈਨੂੰ ਇਹ ਦੱਸੋ ਵੀ ਤੁਸੀਂ ਤਾਂ ਮੈਨੂੰ ਕਿਹਾ ਸੀ ਵੀ ਪੈਸੇ ਮੈਂ ਆਪਣੇ ਦੋਸਤ ਤੋਂ ਲੈ ਕੇ ਦਿੱਤੇ ਆ। ਜੇ ਪੈਸੇ ਦੋਸਤ ਤੋਂ ਲੈ ਕੇ ਦਿੱਤੇ ਆ ਤਾਂ ਫਿਰ ਮੰਮੀ ਨੇ ਕਿੱਦਾਂ ਕਿਹਾ ਵੀ ਮੇਰਾ ਪੰਜ ਲੱਖ ਮੋੜ?
ਤੂੰ ਸਾਡੇ ਆ ਨਾ ਮਾਂ ਪੁੱਤਾਂ ਦੇ ਮੈਟਰ 'ਚ ਨਾ ਬੋਲ, ਤੂੰ ਅੰਦਰ ਚੱਲ।
ਰੱਬ ਨੇ ਪਹਿਲਾਂ ਹੀ ਸਾਡੇ ਮਾਪਿਓ ਖੋਹ ਕੇ ਸਾਡੇ ਤੇ ਐਡਾ ਕਹਿਰ ਢਾਤਾ। ਸਾਨੂੰ ਪਤਾ ਅਸੀਂ ਦੋ ਭੈਣਾਂ ਨੇ ਮਾਪਿਓ ਤੋਂ ਬਿਨਾਂ ਕਿੱਦਾਂ ਜ਼ਿੰਦਗੀ ਕੱਢੀ ਆ ਦਾਦੀ ਨਾਲ। ਉੱਤੋਂ ਜਦੋਂ ਸਾਡੀਆਂ ਬਾਰਾਂ ਆਈਆਂ ਤਾਂ ਦਾਦੀ ਨੇ ਵਿਆਹ ਕੇ ਲਾਂਭੇ ਲਾਈਆਂ। ਸੋਚਿਆ ਸੀ ਆਪਦੀ ਸਾਰੀ ਖੁਸ਼ੀ ਗਮੀ ਆਪਦੇ ਹਮਸਫਰ ਨਾਲ ਕਰੂੰਗੀ, ਪਰ ਹਮਸਫਰ ਨੂੰ ਵੀ ਨਾ ਤਾਂ ਆਪਣੀ ਜਨਾਨੀ ਨਾਲ ਪਿਆਰ ਆ, ਨਾ ਹੋਣ ਵਾਲੇ ਬੱਚੇ ਨਾਲ ਪਿਆਰ ਆ। ਇਹਨੂੰ ਤਾਂ ਸਿਰਫ ਪੈਸਾ ਹੀ ਦਿਸਦਾ।
ਮੇਰੇ ਮੁੰਡੇ ਨਾਲ ਨਾ ਬਹੁਤੀ ਜ਼ਬਾਨ ਨਾ ਲੜਾ, ਤੇਰੀ ਕਿਸਮਤ ਬਹੁਤ ਚੰਗੀ ਆ। ਤੇਰੀ ਕਿਸਮਤ ਇੰਨੀ ਚੰਗੀ ਆ ਨਾ, ਮਾਂ ਪਿਓ ਦੇ ਨਾ ਹੋਣ ਦੇ ਬਾਵਜੂਦ ਵੀ ਤੂੰ ਚੰਗੇ ਘਰ ਵਿਆਹੀ ਆਈ ਆ। ਜਿਨ੍ਹਾਂ ਕੁੜੀਆਂ ਦੇ ਮਾਂ-ਬਾਪ ਨਹੀਂ ਨਾ ਹੁੰਦੇ, ਉਹਨਾਂ ਦੇ ਵਿਆਹ ਜਾਂ ਤਾਂ ਗਰੀਬ ਘਰ ਹੋ ਜਾਂਦੇ ਆ ਤੇ ਜਾਂ ਕਿਸੇ ਨਸ਼ੇੜੀ ਦੇ ਨਾਲ ਹੋ ਜਾਂਦੇ ਆ।
ਸੰਦੀਪ, ਬੰਦੇ ਦੀ ਔਕਾਤ ਆ ਨਾ ਪੈਸਿਆਂ ਦੇ ਨਾਲ ਹੀ ਹੁੰਦੀ ਆ। ਐਵੇਂ ਤਾਂ ਨਹੀਂ ਜਦੋਂ ਤੂੰ ਬਾਹਰ ਨਿਕਲਦੀ ਸੰਦੀਪ ਜੀ ਸੰਦੀਪ ਜੀ ਹੁੰਦੀ। ਸੰਦੀਪ ਜੀ ਸੰਦੀਪ ਜੀ ਤਾਂ ਹੁੰਦੀ ਆ ਕਿ ਤੇਰੇ ਘਰ ਵਾਲੇ ਦੇ ਪੱਲੇ ਚਾਰ ਛਿੱਲਰ ਹੈਗੇ ਆ।
ਕੀ ਕਰਨੇ ਇਹੋ ਜਿਹੇ ਚਾਰ ਛਿੱਲੜ ਜਿਹੜੇ ਆਪਣਿਆਂ ਨੂੰ ਦੇ ਕੇ ਤੇ ਉਹਨਾਂ ਤੋਂ ਮੰਗਣੇ ਪੈਣ।
ਸੰਦੀਪ, ਹਰਾਮ ਦੀ ਕਮਾਈ ਤਾਂ ਹੈ ਨੀ ਗੀ ਜਿਹੜੀ ਦੇ ਕੇ ਭੁੱਲ ਜਾਈਏ। ਮਿਹਨਤ ਦੀ ਕਮਾਈ ਆ, ਠੀਕ ਆ ਨਾ, ਅਸੀਂ ਲੈਣੀ ਆ ਭਾਈ ਉਹ।
ਇੰਨੇ ਸਾਲਾਂ ਤੋਂ ਕਹਿੰਦੇ ਸੀ ਵੀ ਦੋਸਤ ਤੋਂ ਲੈ ਕੇ ਦਿੱਤੇ ਆ, ਜੇ ਹੁਣ ਪਤਾ ਲੱਗ ਹੀ ਗਿਆ ਵੀ ਘਰੋਂ ਪੈਸੇ ਤੁਸੀਂ ਦਿੱਤੇ ਆ ਤਾਂ ਫਿਰ ਥੋੜੀ ਦੇਰ ਰੁਕ ਜਾਓ, ਉਹਨਾਂ ਦੇ ਹਾਲਾਤ ਠੀਕ ਹੋ ਲੈਣ ਦਿਓ, ਫਿਰ ਲੈ ਲਿਓ।
ਚੱਲ ਸੰਦੀਪ, ਏਦਾਂ ਕਰ, ਤੂੰ ਪੰਜ ਲੱਖ ਨਾ ਦੇ, ਅਸੀਂ ਨਹੀਂ ਮੰਗਦੇ। ਚੱਲ ਏਦਾਂ ਕਰ, ਦੋ ਪਰਸੈਂਟ ਵਿਆਜ ਦਵਾਨੀ ਸ਼ੁਰੂ ਕਰ ਦੇ।
ਕਦੇ ਬਹਿ ਜਾਂਦੀ ਆ, ਕਦੇ ਖੜ ਜਾਂਦੀ ਆ, ਜਾਂ ਬਹਿ ਕੇ ਗੱਲ ਸੁਣ ਲਾ ਜਾਂ ਖੜ ਕੇ ਗੱਲ ਸੁਣ ਲਾ।
ਕੱਲ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਉਹ ਮਹੀਨੇ ਦਾ ਪੰਤਾਲੀ ਸੌ ਰੁਪਇਆ ਕਮਾਉਂਦੀ ਆ, ਉਹਦੀ ਤਾਂ ਰਸੋਈ 'ਚ ਹਜੇ ਚੁੱਲ੍ਹਾ ਵੀ ਹੈ ਨਹੀਂਗਾ, ਤੇ ਉਹ ਪੰਜ ਲੱਖ ਦਾ ਦੋ ਪਰਸੈਂਟ ਮਤਲਬ ਦਸ ਹਜ਼ਾਰ ਦਊਗੀ ਕਿੱਥੋਂ?
ਕੁੜੀ, ਆਪਣੀ ਦਾਦੀ ਨੂੰ ਕਹਿ ਉਹ ਪੈਸੇ ਦੇਵੇ, ਉਹਦੇ ਕੋਲੇ ਬਥੇਰਾ ਕੁਛ ਹੈਗਾ।
ਮੰਮੀ, ਜਦੋਂ ਇਹ ਨਾ ਇਹਦੀ ਦਾਦੀ ਦੀ ਗੱਲ ਹੁੰਦੀ ਆ, ਇਹ ਭੱਜ ਜਾਂਦੀ ਆ ਇੱਥੋਂ।
ਤੂੰ ਨਾ ਇਹਦੀ ਦਾਦੀ ਕੋਲ ਜਾ ਕੇ ਆ, ਬਹੁਤੇ ਨਹੀਂ ਤਾਂ ਥੋੜੇ ਤਾਂ ਪੈਸੇ ਦੇਊਗੀ, ਇਹਦੀ ਦਾਦੀ ਕੋਲ ਬਹੁਤ ਕੁਛ ਹੈਗਾ।
ਦੇਖਦਾ ਮੰਮੀ, ਅੱਜ ਦੋ ਕੁ ਕੰਮ ਹੈਗੇ ਆ, ਫਿਰ ਪਹਿਲਾਂ ਉਹ ਕਰ ਲਵਾਂ, ਫਿਰ ਦਾਦੀ ਵੱਲ ਗੇੜਾ ਮਾਰਦਾ ਜਾ ਕੇ।
ਇੱਦਾਂ ਦਾ ਕੀ ਆ ਰਿਪੋਰਟਾਂ 'ਚ ਜਿਹੜਾ ਤੁਸੀਂ ਰਿਪੋਰਟਾਂ ਨੂੰ ਹੀ ਦੇਖੀ ਜਾਂਦੇ ਹੋ?
ਕੀ ਕਰਾਂ ਲਵਪ੍ਰੀਤ, ਉੱਧਰ ਵਾਲਾ ਡਾਕਟਰ ਕੁਛ ਹੋਰ ਕਹੀ ਜਾਂਦਾ ਤੇ ਇੱਧਰ ਵਾਲਾ ਕੁਛ ਹੋਰ ਕਹੀ ਜਾਂਦਾ।
ਜੀ ਮੈਂ ਤਾਂ ਤੁਹਾਨੂੰ ਇੱਦਾਂ ਕਹਿੰਦੀ ਆ ਕਿ ਲੱਕ ਵਾਲਾ ਨਾ ਇੱਦਾਂ ਕੋਈ ਮਸਲਾ ਨਹੀਂ ਹੈਗਾ, ਆਪਾਂ ਮਾਲਿਸ਼ ਵਾਲਾ ਤੇਲ ਲੈ ਜਾਂਦੇ ਹਾਂ ਅਤੇ ਦੋ ਦਿਨ ਲਗਾਤਾਰ ਮਾਲਿਸ਼ ਕਰਾਂਗੇ, ਆਪੇ ਸੈੱਟ ਹੋ ਜਾਣਾ। ਆਹ ਡਾਕਟਰਾਂ ਕੋਲ ਆਣ ਕੇ ਇਹਨਾਂ ਨੇ ਤਾਂ ਕੋਈ ਨਾ ਕੋਈ ਆਪਾਂ ਨੂੰ ਟੈਨਸ਼ਨ ਪਾਈ ਜਾਣੀ ਆ।
ਲਵਪ੍ਰੀਤ, ਹਜੇ ਤੇਰੀ ਉਮਰ ਕੀ ਆ? ਆਹ ਉਮਰੇ ਕੋਈ ਸਰੀਰ ਦੇ ਵਿੱਚ ਦਿੱਕਤ ਆ ਜੇ, ਟਾਈਮ ਸਿਰ ਨਾ ਪਹਿਲਾਂ ਹੀ ਇਲਾਜ ਕਰਾ ਲੈਣਾ ਚਾਹੀਦਾ, ਕਿਉਂਕਿ ਜਵਾਨੀ ਵੇਲੇ ਰੋਗ ਜਿਹੜਾ ਲੱਗਿਆ ਹੁੰਦਾ ਨਾ, ਉਹ ਬੁਢਾਪੇ ਵੇਲੇ ਤੰਗ ਕਰਦਾ ਹੁੰਦਾ।
ਬਾਕੀ ਗੱਲਾਂ ਛੱਡੋ, ਹੁਣ ਇਸ ਡਾਕਟਰ ਨੇ ਕੀ ਕਿਹਾ ਵਾ ਮੈਨੂੰ ਉਹ ਦੱਸੋ।
ਜਿਹੜਾ ਤੈਨੂੰ ਬਾਰ-ਬਾਰ ਬੁਖਾਰ ਚੜ੍ਹਦਾ ਨਾ, ਇਹ ਉਹਦੀਆਂ ਰਿਪੋਰਟਾਂ ਨੇ ਤੇ ਰਿਪੋਰਟ ਦੇ ਵਿੱਚ ਤੈਨੂੰ ਟਾਈਫਾਇਡ ਆਇਆ।
ਆਹ ਬਲੱਡ ਟੈਸਟ ਦੀ ਰਿਪੋਰਟ ਦੇ ਵਿੱਚ ਟਾਈਫਾਇਡ ਤੇ ਆ ਗਿਆ, ਹਲੇ ਐਕਸਰੇ ਦੀ ਰਿਪੋਰਟ ਆਉਣੀ ਆ ਅਤੇ ਪਤਾ ਨਹੀਂ ਉਹਨੇ ਤੁਹਾਨੂੰ ਕੀ ਕੀ ਟੈਨਸ਼ਨ ਪਾਉਣੀ ਆ।
ਟੈਨਸ਼ਨ ਕਿਉਂ ਲਿੱਤੀ ਆ? ਮੈਂ ਤੇਰੇ ਵਾਸਤੇ ਹੀ ਕਮਾਨਾ ਵਾਂ, ਮੈਨੂੰ ਤੂੰ ਠੀਕ ਚਾਹੀਦੀ ਆ।
ਮੈਨੂੰ ਠੀਕ ਵੇਖਣ ਲਈ ਤੁਸੀਂ ਪਤਾ ਨਹੀਂ ਕੀ ਕੀ ਸਹਿ ਜਾਂਦੇ ਹੋ। ਮੰਮੀ ਤੁਹਾਨੂੰ ਅਲੱਗ ਬੋਲਦੇ ਨੇ, ਉੱਤੋਂ ਦੀ ਤੁਹਾਡੀ ਭੈਣ ਆਈ ਬੈਠੀ ਹੈ, ਉਹਦਾ ਪਤਾ ਨਹੀਂ ਉਹਨੇ ਸਹੁਰੇ ਕਦੋਂ ਜਾਣਾ ਵਾ। ਇੱਕ ਡੈਡੀ ਨੇ ਜਿਹੜੇ ਆਪਣਾ ਥੋੜ੍ਹਾ ਬਹੁਤਾ ਸਾਥ ਦਿੰਦੇ ਨੇ।
ਜਦੋਂ ਦਾ ਆਪਣਾ ਵਿਆਹ ਹੋਇਆ ਲਵਪ੍ਰੀਤ, ਉਦੋਂ ਦੀ ਮੰਮੀ ਬੋਲਣ ਲੱਗ ਗਈ ਹੈ ਤੇ ਉਦੋਂ ਦੀ ਭੈਣ ਇੰਟਰਫੇਅਰ ਕਰਨ ਲੱਗ ਗਈ ਆਪਣੇ। ਪੰਜਾਹ ਵਾਰੀ ਦੋਨਾਂ ਮਾਵਾਂ ਧੀਆਂ ਨਾਲ ਮੈਂ ਮੱਥਾ ਮਾਰ ਚੁੱਕਾ, ਉਹ ਸੁਧਰਦੀਆਂ ਨੇ? ਜਦੋਂ ਪਤਾ ਆਪਾਂ ਨੂੰ ਉਹਨਾਂ ਦੋਨਾਂ ਨੇ ਸੁਧਰਨਾ ਹੀ ਨਹੀਂ, ਤੇ ਇੱਦਾਂ ਚੰਗਾ ਆਪਾਂ ਕੰਨ ਹੀ ਬੰਦ ਕਰ ਲੈਂਦੇ ਹਾਂ।
ਕਿਸੇ ਵੇਲੇ ਨਾ ਮੈਨੂੰ ਨਾ ਐਵੇਂ ਸੋਚ ਸੋਚ ਕੇ ਨਾ ਬਹੁਤ ਟੈਨਸ਼ਨ ਹੁੰਦੀ ਆ, ਜਿਵੇਂ ਮੰਮੀ ਮੈਨੂੰ ਬੋਲਦੇ ਰਹਿੰਦੇ ਨੇ ਬਿਮਾਰੀ ਮਨਹੂਸ, ਅਤੇ ਉੱਤੋਂ ਦੀ ਤੁਹਾਡੀ ਭੈਣ ਜਿਹੜੀ ਉਂਗਲਾਂ ਲਾਉਂਦੀ ਰਹਿੰਦੀ ਆ। ਮੈਨੂੰ ਤਾਂ ਬਸ ਨਾ ਇਸੇ ਚੀਜ਼ ਦਾ ਡਰ ਲੱਗਾ ਰਹਿੰਦਾ ਕਿ ਕਿਤੇ ਤੁਸੀਂ ਨਾ ਬਦਲ ਜਾਓ, ਤੁਸੀਂ ਨਾ ਮੇਰੇ ਖਿਲਾਫ ਹੋ ਜਾਓ। ਜੇ ਤੁਸੀਂ ਇੱਦਾਂ ਦਾ ਕੁਝ ਕੀਤਾ, ਮੇਰਾ ਤਾਂ ਜੀਣਾ ਔਖਾ ਹੋ ਜਾਊ।
ਮੈਨੂੰ ਪਤਾ ਤੂੰ ਪੇਕੇ ਜਾਣਾ ਚਾਹੁੰਦੀ ਆ, ਤੂੰ ਫਿਰ ਵੀ ਨਹੀਂ ਜਾ ਸਕਦੀ। ਸਹੁਰੇ ਤੂੰ ਵਸਣਾ ਚਾਹੁੰਦੀ ਆ, ਪਰ ਤੈਨੂੰ ਸਹੁਰੇ ਵਸਣ ਨਹੀਂ ਦਿੰਦੇ। ਇੰਨਾ ਕੁਛ ਜਾਣਦੇ ਹੋਏ ਬੰਦਾ ਆਪਣੀ ਜਨਾਨੀ ਦਾ ਪੱਖ ਨਾ ਪੂਰੇ ਨਾ, ਤੇ ਲੱਖ ਲਾਹਨਤ ਆ ਇਹੋ ਜਿਹੇ ਬੰਦੇ ਤੇ। ਆ ਖੜੀ ਹੋ, ਹੋਸਪਿਟਲ ਆਏ।
ਜਦੋਂ ਤੁਸੀਂ ਮੈਨੂੰ ਇੱਦਾਂ ਸਪੋਰਟ ਕਰਦੇ ਹੋ ਨਾ, ਨਿੱਕੀ ਨਿੱਕੀ ਗੱਲ 'ਤੇ ਮੇਰਾ ਪੂਰਾ ਸਾਥ ਦਿੰਦੇ ਹੋ, ਉਦੋਂ ਤਾਂ ਮੈਂ ਆਪਣੇ ਪੇਕਿਆਂ ਵਾਲਾ ਦੁੱਖ ਨਾ ਭੁੱਲ ਹੀ ਜਾਂਦੀ ਹਾਂ।
ਲਵਪ੍ਰੀਤ, ਮੇਰੀ ਗੱਲ ਸੁਣ, ਜਦੋਂ ਬੰਦਾ ਕੁਆਰਾ ਹੁੰਦਾ ਉਦੋਂ ਹੁੰਦੀ ਇੱਕ ਫੈਮਿਲੀ, ਜਦੋਂ ਵਿਆਹਿਆ ਜਾਂਦਾ ਉਦੋਂ ਹੋ ਜਾਂਦੀ ਡਬਲ ਫੈਮਿਲੀ। ਉਸ ਬੰਦੇ ਨੂੰ ਨਾ ਦੋਨੋਂ ਫੈਮਲੀਆਂ ਨੂੰ ਬਰਾਬਰ ਰੱਖਣਾ ਚਾਹੀਦਾ। ਮੈਂ ਉਹ ਬੰਦੇ ਨੂੰ ਬੰਦਾ ਨਹੀਂ ਸਮਝਦਾ ਜਿਹੜਾ ਆਪਣੀ ਮਾਂ ਮਗਰ ਲੱਗ ਕੇ ਤੇ ਭੈਣ ਮਗਰ ਲੱਗ ਕੇ ਆਪਣੀ ਜਨਾਨੀ ਨੂੰ ਕੁੱਟੇ, ਗੱਲ ਗੱਲ ਤੇ ਨਾ ਆਪਣੀ ਜਨਾਨੀ ਨੂੰ ਧੱਕੇ ਮਾਰ ਕੇ ਘਰੋਂ ਕੱਢੇ। ਮੈਨੂੰ ਇੱਕ ਗੱਲ ਦੱਸ, ਜਿੱਦਾਂ ਤੈਨੂੰ ਪ੍ਰੋਬਲਮ ਹੁੰਦੀਆਂ ਪਈਆਂ, ਕਦੀ ਤੇਰਾ ਸਿਰ ਦੁਖਦਾ, ਕਦੀ ਲੱਕ ਦੁਖਦਾ, ਕਦੀ ਲੱਤ ਦੁਖਦੀ ਹੈ, ਸੇਮ ਪ੍ਰੋਬਲਮ ਮੈਨੂੰ ਹੁੰਦੀ, ਕੀ ਗੱਲ ਤੂੰ ਮੈਨੂੰ ਛੱਡ ਦੇਣਾ ਸੀ?
ਨਾ ਯਾਰ, ਕਦੇ ਵੀ ਨਹੀਂ।
ਬਸ ਫਿਰ ਜੋ ਮੇਰੀ ਮਾਂ ਬੋਲਦੀ ਆ ਤੇ ਭੈਣ ਬੋਲਦੀ, ਇੱਧਰੋਂ ਸੁਣ ਤੇ ਉੱਧਰੋਂ ਕੱਢ ਦੇ। ਹਾਂ, ਮੈਂ ਇਸ ਗੱਲ ਦੀ ਗਰੰਟੀ ਦਿੰਦਾ, ਮੇਰੇ ਕਰਕੇ ਤੇਰੀ ਅੱਖਾਂ 'ਚ ਹੰਝੂ ਨਹੀਂ ਆਊਗਾ। ਇੱਧਰ ਉੱਧਰ ਕੀ ਝਾਕੀ ਜਾਂਦੀ ਆ?
ਉਹ ਮੈਂ ਤੈਨੂੰ ਕਹੀ ਨਾ ਹਸਪੀਟਲ ਆ, ਤੂੰ ਫਿਰ ਵੀ ਨਹੀਂ ਹਟਦੀ ਵੀ। ਛੱਡ, ਚੰਗਾ ਨਹੀਂ ਲੱਗਦਾ ਹੈਗਾ।
ਦੀਦੀ, ਨਾ ਕੀ ਗੱਲ, ਤੁਸੀਂ ਮੈਨੂੰ ਦੇਖ ਕੇ ਆਪਣੇ ਘਰੇ ਅੰਦਰ ਵੜੀ ਜਾਂਦੇ ਹੋ?
ਉਹ ਨਹੀਂ ਨਹੀਂ ਪ੍ਰਿੰਸ, ਮੇਰਾ ਧਿਆਨ ਕਿਸੇ ਹੋਰ ਪਾਸੇ ਸੀ। ਮੈਂ ਤਾਂ ਜੈਸਮੀਨ ਨੂੰ ਉਡੀਕਦੀ ਪਈ ਸੀ ਵੀ ਖਬਰਾਂ ਇਧਰੋਂ ਆਵੇ ਜਾਂ ਇਧਰੋਂ ਆਵੇ।
ਉਹ ਚਲੋ ਦੀਦੀ, ਚਾਹੇ ਉਹ ਇਧਰੋਂ ਆਵੇ ਚਾਹੇ ਇਧਰੋਂ ਆਵੇ, ਤੁਹਾਨੂੰ ਤਾਂ ਪੈਸਿਆਂ ਦਾ ਮਤਲਬ ਆ, ਜੋ ਕਿ ਆਣੇ ਨਹੀਂ।
ਆ ਸ਼ਾਮ ਦੇ ਟਾਈਮ ਨਾ ਮੇਰੇ ਨਾਲ ਮਨੂਸ ਮਨੂਸ ਗੱਲਾਂ ਨਹੀਂ ਕਰਨੀਆਂ।
ਇਹ ਮਨੂਸ਼ ਗੱਲਾਂ ਨਹੀਂ ਹੈਗੀਆਂ। ਤੁਹਾਡੀ ਜੈਸਮੀਨ ਉੱਪਰ ਬੈਠੇ ਆਪਣੇ ਬੱਚਿਆਂ ਨਾਲ ਫਰੂਟ ਖਾਂਦੀ ਪਈ ਆ ਤੇ ਨਾਲੇ ਨੀਚੇ ਆ ਕੇ ਉਹ ਮੇਰੇ ਬੱਚਿਆਂ ਨੂੰ ਲਾਲ ਲਾਲ ਸੇਬ ਦੇ ਕੇ ਗਏ ਨੇ। ਦੀਦੀ, ਇਹਦਾ ਮਤਲਬ ਇਹ ਆ ਕਿ ਉਹਨੇ ਪਹਿਲਾਂ ਆਪਣੇ ਬੱਚਿਆਂ ਦਾ ਸੋਚਿਆ, ਜਿੱਥੇ ਰਹਿਣਾ ਉਹਦਾ ਬਿਲਕੁਲ ਨਹੀਂ ਸੋਚਿਆ।
ਹੌਲੀ ਬੋਲ ਵੇ, ਤੇਰਾ ਭਰਾ ਅੰਦਰ ਬੈਠਾ। ਜੇ ਉਹਨੇ ਤੇਰੀ ਆਵਾਜ਼ ਸੁਣ ਲਈ ਨਾ, ਉਹਨੇ ਜੈਸਮੀਨ ਦੀ ਟੇਚੀ ਜੀ ਚੱਕ ਕੇ ਬਾਹਰ ਮਾਰਨੀ ਆ।
ਤੁਸੀਂ ਇੱਕ ਕੰਮ ਕਰੋ, ਉਹਦਾ ਟੈਚੀ ਚੱਕੋ ਤੇ ਬਾਹਰ ਮਾਰੋ ਤੇ ਉਹਦਾ ਪੋਸ਼ਣ ਕਿਸੇ ਫੈਮਿਲੀ ਵਾਲੇ ਨੂੰ ਦਿਓ।
ਨਾ ਕਿਹੜੀ ਫੈਮਿਲੀ ਨੂੰ ਦੇ ਦਈਏ? ਸਾਰੀ ਫੈਮਲੀਆਂ ਵਾਲੇ ਕਿਰਾਇਆ ਤੰਗ ਕਰਕੇ ਦਿੰਦੇ ਨੇ।
ਦੀਦੀ, ਮੇਰੇ ਕੋਲ ਹੈਗੀ ਇੱਕ ਫੈਮਿਲੀ, ਜੇ ਤੁਸੀਂ ਕਹੋ ਤਾਂ ਮੈਂ ਸਵੇਰੇ ਲੈ ਆਨਾ। ਨਾਲੇ ਦੋ ਮਹੀਨੇ ਦਾ ਕਿਰਾਇਆ ਉਹ ਐਡਵਾਂਸ ਹੀ ਦੇਣਗੇ।